ਅੰਮ੍ਰਿਤਸਰ ਦੇ ਪਿੰਡ ਬਾਸਰਕੇ ਭੈਣੀ ਵਿਖੇ ਬੱਚਿਆਂ ਦੀ ਲੜਾਈ ਨੂੰ ਲੈ ਕੇ ਚੱਲੀਆਂ ਗੋਲੀਆਂ। ਝਗੜੇ ਦੌਰਾਨ ਇੱਕ ਬੱਚੇ ਸਮੇਤ 2 ਲੋਕ ਜ਼ਖਮੀ ਤੇ 1 ਦੀ ਹੋਈ ਮੌਤ। ਥਾਣਾ ਘਰਿੰਡਾ ਦੀ ਪੁਲਿਸ ਪਹੁੰਚੀ ਮੌਕੇ ਤੇ ਅਤੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸ਼ੁਭ ਨਾਮ ਸਰ ਪ੍ਰਗਟ ਸਿੰਘ।
ਕਿਹੜਾ ਪਿੰਡ ਹੈ ਜੀ ਆਪਣਾ?
ਇਹ ਬਾਸਰਕਾ ਭੈਣੀ ਜੀ।
ਕੀ ਮਾਮਲਾ ਕੀ ਹੋਇਆ ਭਾਜੀ?
ਮਾਮਲਾ ਸਰ, ਬੱਚੇ ਬੱਚੇ ਦੋ ਜਣੇ ਲੜ ਪਏ ਆ।
ਅੱਛਾ।
ਤੇ ਅਸੀਂ ਮਤਲਬ ਛਡਾਉਣ ਗਏ ਆ। ਛਡਾਉਣ ਗਏ ਆ ਤੇ ਮੁੜ ਕੇ ਇਹਨਾਂ ਗੋਲੀ ਚਲਾਤੀ ਉਹਦੇ।
ਗੋਲੀ ਕਿਹਨਾਂ ਵੱਲੋਂ ਚਲਾਈ ਗਈ?
ਇਹ ਲਖਬੀਰੇ ਦੇ ਮੁੰਡੇ ਨੇ ਚਲਾਈ ਗੋਲੀ।
ਉਹ ਕਿੱਥੇ ਰਹਿੰਦੇ ਨੇ ਜੀ?
ਉਹ ਵੀ ਜੀ ਪਿੰਡ 'ਚ ਆ, ਉਹ ਦੂਜੀ ਤੀਜੀ ਗਲੀ 'ਚ ਆ।
ਅੱਛਾ ਜੀ, ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਜੀ ਜਦੋਂ ਉਹਨਾਂ ਗੋਲੀ ਚਲਾਤੀ ਆ, ਫਿਰ ਅਸੀਂ ਨਾ ਮੁੜ ਕੇ ਪਿਸਤੌਲ ਉਹਦਾ ਖੋਹ ਲਿਆ ਆ।
ਅੱਛਾ।
ਮਤਲਬ ਗੋਲੀ ਸਾਡੇ ਵੱਜੀ ਨਹੀਂ ਆ।
ਅੱਛਾ।
ਅਸੀਂ ਉਹਦਾ ਜਦੋਂ ਪਿਸਤੌਲ ਖੋਹ ਕੇ ਨਾ ਤੇ ਅਸੀਂ ਆਪਣੇ ਇੱਥੇ ਘਰ ਲੈ ਆਂਦਾ ਆ।
ਅੱਛਾ।
ਵੀ ਆਹ ਤੁਹਾਡਾ ਪਿਸਤੌਲ ਲੈ ਆਂਦਾ ਜੇ ਤੇ ਆਜੋ ਜੇ ਫੜਨਾ ਜੇ ਤੇ।
ਅੱਛਾ।
ਮੁੜ ਕੇ ਜਦੋਂ ਇੰਨੀ ਗੱਲ ਹੋਈ ਤੇ ਮੁੜ ਕੇ ਨਾ ਪੰਜ ਸੱਤ ਫੇਰ ਪਿਸਤੌਲ ਲਿਆਂਦੇ ਤੇ 10-12 ਮੁੰਡੇ ਮੰਗਾਏ, ਪਤਾ ਨਹੀਂ ਕਿੱਥੋਂ ਮੰਗਾਏ।
ਅੱਛਾ।
ਕੋਹੇ ਇਹਨਾਂ ਦੇ ਆਪਣੇ ਦੇ ਘਰ ਦੇ ਆ ਜਿਹੜੇ ਛੇ ਸੱਤ ਹੈਗੇ, ਅੱਠ ਮੇਨ ਮੇਨ, ਤੇ ਜਿਹੜੇ ਮਗਰੋਂ ਹੋਰ ਵੀ ਬੰਦੇ 10-12 ਮੰਗਾਏ, ਉਹ ਵੀ ਜਾਣੀ ਕਿ ਆ ਕੇ ਤੇ 12, 14-15 ਬੰਦੇ ਹੋ ਕੇ ਤੇ ਫੇਰ ਇਹਨਾਂ ਗੋਲੀਆਂ ਸਿੱਧੀਆਂ ਚਲਾਉਂਦੇ ਗਏ। ਉਹ ਇੱਥੇ ਸਾਹਮਣੇ ਖਲੋਤੇ ਸੀ, ਮੇਰੀ ਭਰਜਾਈ ਸੀ, ਇੱਕ ਮੇਰਾ ਭਰਾ ਸੀ ਤੇ ਉਹਨਾਂ ਦੇ ਗੋਲੀਆਂ ਵੱਜ ਗਈਆਂ।
ਤਕਰੀਬਨ ਕਿੰਨੇ ਕਿੰਨੇ ਜਣਿਆਂ ਦੇ ਗੋਲੀ ਵੱਜੀ ਹੈ?
ਤੇ ਤਿੰਨਾਂ ਜਾਣਿਆਂ ਤੇ ਗੋਲੀ ਵੱਜੀ, ਇੱਕ ਗੁੱਡੀ ਐਡੀ ਕਿਤੇ ਵੱਜੀ ਆ।
ਅੱਛਾ।
ਤਿੰਨ ਇੱਕ ਤੇ ਮਤਲਬ ਡੈਥ ਹੋ ਗਈ ਆ, ਦੋ ਜ਼ਖਮੀ ਆ ਜੀ।
ਅੱਛਾ, ਤੇ ਜਿਹੜੇ ਹੁਣ ਜ਼ਖਮੀ ਨੇ ਉਹ ਹੁਣ ਕਿੱਥੇ ਹੈਗੇ ਨੇ ਜੀ?
ਉਹ ਆਪਣੇ ਇੱਥੇ ਗੁਰੂ ਨਾਨਕ ਹਸਪਤਾਲ ਆ ਸਰ।
ਤੇ ਪੁਲਿਸ ਆਈ ਜੀ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆਈ ਹੈ ਜੀ।
ਤੇ ਛਾਣਬੀਨ ਕਰਦੀ ਪਈ ਹੈ?
ਹਾਂਜੀ, ਪੂਰੀ ਜੀ ਕਰਨ ਡਈ ਹੈ ਜੀ।
ਕੀ ਕੀ ਕਿਹਾ ਗਿਆ ਪੁਲਿਸ ਵੱਲੋਂ ਤੁਹਾਨੂੰ?
ਪੁਲਿਸ ਵੱਲੋਂ ਅਸੀਂ ਆਖਿਆ ਵੀ ਸਾਨੂੰ ਇਨਸਾਫ ਚਾਹੀਦਾ ਸਰ, ਮੰਗ ਚਾਹੀਦੀ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਮਿਲ ਜੇ। ਜਾ ਕੇ ਉਹਨਾਂ ਦੇ ਘਰ ਵੇਖੋ ਸਰ, ਚਿੱਟਾ ਵੇਚ ਵੇਚ ਕੇ ਤੇ ਇਹੋ ਇਹੋ ਜਿਹੇ ਕੰਮ ਘਰ ਬਣਾਏ ਆ ਵੀ ਮਤਲਬ ਕੰਪਿਊਟਰਾਂ ਨਾਲ ਚੱਲਣ ਡਏ ਆ।
ਔਰ ਹੁਣ ਕੀ ਮੰਗ ਕੀ ਕਰਦੇ ਹੋ? ਹੁਣ ਤੁਹਾਡਾ ਇੱਕ ਜੀ ਵੀ ਚਲਾ ਗਿਆ ਘਰ ਦੇ ਵਿੱਚੋਂ ਤੇ ਬੇਟੀ ਵੀ ਜਿਹੜੀ ਹੈਗੀ ਆ ਉਹ ਵੀ ਹੁਣ ਦਾਖਲ ਆ। ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਕੋਲ ਇਹੋ ਸਰ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਚਾਹੀਦਾ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕਰਮ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ ਰਹਿਣ ਵਾਲੇ ਜੀ।
ਕਿਹੜਾ ਪਿੰਡ ਹੈ ਜੀ?
ਇਹ ਬਾਸਰਕਾ ਭੈਣੀ ਜੀ।
ਤੇ ਜਿਨ੍ਹਾਂ ਦੇ ਗੋਲੀ ਵੱਜੀ ਆ, ਉਹ ਕੀ ਲੱਗਦੇ ਤੁਹਾਡੇ?
ਉਹ ਮੇਰੇ ਤੋਂ ਛੋਟਾ ਵਾ ਜੀ।
ਅੱਛਾ।
ਮੇਰੇ ਤੋਂ ਛੋਟਾ।
ਕੀ ਗੱਲ ਕੀ ਹੋਈ ਹੈ, ਕੀ ਵਜ੍ਹਾ ਕੀ ਰਹੀ ਜੀ ਗੋਲੀ ਚਲਾਉਣ ਦੀ?
ਵਜ੍ਹਾ ਸਰ ਜੀ, ਨਿੱਕੇ ਨਿੱਕੇ ਬੱਚੇ ਹੀ ਲੜੇ ਆ ਮਾੜੇ ਜੇ।
ਅੱਛਾ।
ਬਾਕੀ ਸਾਡੀ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਗੀ, ਕੋਈ ਸਾਡੀ ਉਹਨਾਂ ਨਾਲ ਗੱਲਬਾਤ ਨਹੀਂ ਗੀ। ਮਤਲਬ ਅਸੀਂ ਆਪਣੀ ਮਿਹਨਤ ਕਰਦੇ ਆ, ਉਹਨਾਂ ਦਾ ਕੋਈ ਸਰਕਲ ਹੋ ਰਿਹਾ, ਸਾਡਾ ਸਰਕਲ ਕੁਝ ਹੋ ਰਿਹਾ।
ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ?
ਨਹੀਂ ਜੀ, ਪਹਿਲੋਂ ਸਾਡੀ ਉਹਨਾਂ ਨਾਲ ਕਦੀ ਕੋਈ ਗੱਲਬਾਤ ਨਹੀਂ ਹੋਈ ਆ। ਪਤਾ ਨਹੀਂ ਉਹਨਾਂ ਨੇ ਆ ਪਲੇਨ ਨਾਲ ਕੰਮ ਕੀਤਾ ਵਾ ਜੀ। ਜਦੋਂ ਪਹਿਲੋਂ ਉਹਨਾਂ ਗੋਲੀ ਚਲਾਈ ਆ ਨਾ ਇਸੇ ਜਗ੍ਹਾ ਤੇ ਹੀ, ਇਸ ਜਗ੍ਹਾ ਤੇ ਸਰ ਜੀ, ਜਦੋਂ ਉਹਨਾਂ ਗੋਲੀ ਚਲਾਈ ਆ, ਮੇਰਾ ਛੋਟਾ ਬੇਟਾ ਉਹਦੇ ਕੋਲ ਖਲੋਤਾ ਜਿਹੜੇ ਮੁੰਡੇ ਨੇ ਗੋਲੀ ਚਲਾਈ ਆ।
ਅੱਛਾ।
ਮੈਂ ਤੇ ਆਖਿਆ ਖਣੀ ਮੇਰੇ ਮੁੰਡੇ ਤੇ ਇਹਨੇ ਨਲਾਂ 'ਚ ਗੋਲੀ ਮਾਰਤੀ ਆ। ਜਦੋਂ ਮੈਂ ਕਰਕੇ ਗਾਂਹ ਹੋ ਕੇ ਵੇਖਿਆ, ਮਹਾ ਨਹੀਂ, ਬਚਾਅ ਹੋ ਗਿਆ। ਫੇਰ ਅਸੀਂ ਸਰ ਜੀ ਉਹਦੇ ਸਿਰ ਹੋ ਗਏ ਆ। ਉਹ ਪਿਸਟਲ ਅਸੀਂ ਖੋਹ ਲਿਆ ਵਾ ਉਹਨਾਂ ਕੋਲੋਂ, ਉਹਨੂੰ ਅਸੀਂ ਨੱਪ ਲਿਆ ਵਾ। ਉਹ ਪਿਸਟਲ ਖੋਹ ਲਿਆ, ਮੁੜ ਕੇ ਅੱਧੇ ਪੌਣੇ ਘੰਟੇ ਬਾਅਦ ਫਿਰ ਉਹ ਪਲੇਨ ਨਾਲ ਆਏ ਆ। ਉਹ ਪਤਾ ਨਹੀਂ ਮਹਾਰਾਜ, ਮੁੜ ਕੇ ਸਾਨੂੰ ਕੋਈ ਪਤਾ ਨਹੀਂ।
ਕਿੰਨੇ ਕੁ ਜਣੇ?
ਮੈਂ ਉਹ ਕੋਠੇ ਤੇ ਆ, ਅਸੀਂ ਓਹਲੇ ਹੋ ਕੇ ਇੱਕ ਅੱਧਾ ਰੋੜਾ ਸੁੱਟਦੇ ਆ ਵੀ ਸਾਡੇ ਘਰ ਨਾ ਆ ਜਾਣ। ਜਦੋਂ ਸਾਡੀ ਨਾ ਮੇਰੀ ਛੋਟੀ ਭਰਜਾਈ ਨੂੰ ਜਦੋਂ ਗੋਲੀ ਵੱਜ ਗਈ ਆ, ਮੈਂ ਉਹਨੂੰ ਆਪਦੇ ਅੰਦਰ ਖਿੱਚ ਲਿਆ ਵਾ ਤੇ ਮੈਂ ਆਪਦਾ ਕੁੰਡਾ ਮਾਰ ਕੇ ਤੇ ਮੁੰਡਿਆਂ ਨੂੰ ਵੀ ਕੋਠੇ ਤੇ ਚੜ੍ਹਾ ਲਿਆ ਵਾ। ਕੋਠੇ ਤੇ ਚੜ੍ਹ ਕੇ ਤੇ ਫਿਰ ਮੈਂ ਇਹਨਾਂ ਦਾ ਜਦੋਂ ਹਿਸਾਬ ਲਾਇਆ, ਇਹ ਜਦੋਂ ਮੇਰੇ ਘਰ ਵੱਲ ਨੂੰ ਵਧੇ ਆ ਨਾ, ਮੈਂ ਓਹਲੇ ਹੋ ਕੇ ਮਤਲਬ ਵੀ ਤੇ ਦੋ ਤਿੰਨ ਰੋੜੇ ਸੁੱਟੇ ਆ ਇਹਨਾਂ, ਫਿਰ ਵੇਖਿਆ ਵੀ ਰੋੜੇ ਉੱਤੋਂ ਆਉਣ ਡੇ ਪਏ ਆ। ਇੱਥੋਂ ਦੇ ਸਰ ਜੀ ਇਦਾਂ ਸੀ ਵੀ ਜਿਸ ਤਰ੍ਹਾਂ ਨਾ ਦੀਵਾਲੀ ਚੱਲਣ ਡਈ ਆ ਕੋਈ।
ਤੇ ਕਿਹਨੂੰ ਕਿਹਨੂੰ ਗੋਲੀ ਲੱਗੀ ਹੈ ਜੀ?
ਗੋਲੀ ਲੱਗੀ ਆ ਜੀ ਇੱਕ ਮੇਰੀ ਛੋਟੀ ਭਰਜਾਈ ਨੂੰ।
ਅੱਛਾ ਜੀ।
ਇੱਕ ਸਾਡੇ ਇੱਥੇ ਗਵਾਂਢੀ ਆ, ਛੋਟੀ ਜਿਹੀ ਬੇਟੀ ਆ, ਇੱਕ ਉਹਦੇ ਲੱਗੀ ਆ।
ਠੀਕ ਹੈ।
ਤੇ ਇੱਕ ਮੇਰੇ ਭਰਾ ਦੇ ਲੱਗੀ ਆ। ਸਾਡੇ ਤਿੰਨੇ ਹੀ ਅਸੀਂ ਖਲੋਤੇ ਆ, ਮੇਰੇ ਖਲੋਤਿਆਂ ਖਲੋਤਿਆਂ ਦੋਵੇਂ ਡਿੱਗ ਪਏ ਆ।
ਤੇ ਤਿੰਨਾਂ ਵਿੱਚੋਂ ਕਿਹਦੀ ਡੈਥ ਹੋਈ ਹੈ ਜੀ?
ਇਹ ਮੇਰੀ ਭਰਜਾਈ ਦੀ ਹੋਈ ਆ ਜੀ।
ਮੌਕੇ ਤੇ ਹੋ ਗਈ?
ਹਾਂਜੀ, ਮੌਕੇ ਤੇ ਹੋ ਗਈ ਆ ਜੀ ਉਹਦੀ।
ਹੁਣ ਪੁਲਿਸ ਪ੍ਰਸ਼ਾਸਨ ਆਇਆ ਸੀਗਾ ਇੱਥੇ ਜੀ?
ਹਾਂਜੀ, ਆਇਆ ਜੀ।
ਤੇ ਕੀ ਹੁਣ ਮੰਗ ਕੀ ਕਰਦੇ ਤੁਸੀਂ?
ਸਰ ਜੀ, ਸਾਡੀ ਮੰਗ ਇਹ ਆ ਵੀ ਇਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਨਾ, ਉਹ ਸਾਨੂੰ ਸਾਰੀਆਂ ਹੀ ਇੱਕ ਵਾਰੀ ਤੁਸੀਂ ਆਪ ਹੀ ਸਰਕਾਰ ਵੇਖ ਲਵੇ ਵੀ ਇਹ ਕੀ ਕਰਦੇ ਆ ਤੇ ਕੀ ਇਹਨਾਂ ਨੇ ਕੀਤਾ ਵਾ ਤੇ ਕਿੱਥੋਂ ਇਹ ਬਣਿਆ ਵਾ। ਇਹ ਇਹਨਾਂ ਦਾ ਸਰ ਜੀ ਕੰਮ ਜੇ ਸਾਰਾ 2 ਨੰਬਰ ਦਾ ਚਿੱਟੇ ਦਾ। ਅਸੀਂ ਆਪ ਦੀ ਮਿਹਨਤ ਕਰਦੇ ਆ, ਸਾਨੂੰ ਅਸੀਂ ਕਿਸੇ ਦਾ ਕੋਈ ਵੀ ਉਧਰ ਉਧਰ ਹੀ ਕੋਈ ਗੱਲਬਾਤ ਨਹੀਂ ਕਰਦੇ। ਇਹਨਾਂ ਦੀ ਸਾਡੀ ਮੰਗ ਪ੍ਰਸ਼ਾਸਨ ਕੋ ਇਹੋ ਹੀ ਆ ਵੀ ਇਹਨਾਂ ਦੀਆਂ ਪ੍ਰਾਪਰਟੀਆਂ ਇੱਕ ਵਾਰੀ ਜ਼ਰੂਰ ਵੇਖੀਆਂ ਜਾਣ।
ਹਾਂਜੀ ਪਾਪਾ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਦੇਸਾ ਸਿੰਘ ਜੀ।
ਤੇ ਕਿਹਨੂੰ ਗੋਲੀ ਤੁਹਾਡੇ ਘਰ ਚੋਂ ਵੱਜੀ ਹੈ ਜੀ?
ਮੇਰੀ ਪੋਤਰੀ ਨੂੰ।
ਕਿੰਨੇ ਸਾਲ ਦੀ ਸੀ?
ਉਹ ਕੋਈ 10 ਕੁ ਸਾਲ ਦੀ ਹੈਗੀ ਆ।
8 ਸਾਲ ਦੀ। ਅੱਛਾ।
ਇੰਨੀ ਕੁ।
ਤੇ ਕਿੱਦਾਂ ਵੱਜੀ ਗੋਲੀ, ਕਿਸ ਤਰ੍ਹਾਂ ਵੱਜੀ ਫਿਰ?
ਉਹ ਉੱਥੇ ਖਲੋਤੀ ਸੀ ਨਾ।
ਹਾਂ, ਸਾਹਮਣੇ ਸਾਹਮਣੇ ਵੇਖੋ।
ਉਹ ਖਲੋਤੀ ਸੀ।
ਹਾਂ।
ਤੇ ਖਲੋਤਿਆਂ ਦੇ ਉਹ ਕੁੜੀ ਗੋਲੀ, ਹੁਣ ਸਾਨੂੰ ਕੀ ਪਤਾ ਪਿਸਤੌਲ ਦੀਆਂ ਗੋਲੀਆਂ ਵੀ ਚੱਲਣ ਡੈ ਪਈਆਂ ਵੀ ਇੱਧਰੋਂ ਆ ਬਾਹਰ ਆਣ ਪਈ।
ਅੱਛਾ।
ਅਸੀਂ ਤਾਂ ਆਖਿਆ ਵੀ ਮਾੜੀ ਮੋਟੀ ਜਿਹੀ ਕੋਈ ਗੱਲ ਹੋਣੀ ਆ।
ਠੀਕ ਹੈ। ਕਿੱਥੇ ਗੋਲੀ ਵੱਜੀ, ਕਿੱਥੇ ਹੈ ਜੀ?
ਇੱਥੇ ਵੱਖੀ ਜਿਹੀ ਚ, ਤੇ ਉਹ ਗੋਲੀ ਕੱਢ ਕੇ ਤੇ ਉਹਨਾਂ ਡਾਕਟਰਾਂ ਨੇ।
ਅੱਛਾ, ਹੁਣ ਹਸਪੀਟਲ ਦੇ ਵਿੱਚ ਦਾਖਲ ਹੈ?
ਦਾਖਲ ਆ।
ਤੇ ਕੀ ਉਹਦੀ ਤਬੀਅਤ ਕਿਸ ਤਰ੍ਹਾਂ ਹੋਈ?
ਅਜੇ ਮਸ਼ੀਨ ਚਲਾਈ ਹੈ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਜੀ ਟੋਟਲ?
ਪਤਾ ਨਹੀਂ, ਮੈਂ ਇੱਥੇ ਨਹੀਂ ਹਾਂ, ਮੁੰਡੇ ਮੁੰਡੇ ਇੱਥੇ।
ਤੇ ਹੁਣ ਪ੍ਰਸ਼ਾਸਨ ਕੋ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਉਹ ਮੰਗਦੇ ਹਾਂ ਵੀ ਇਹ ਇਹਨਾਂ ਦਾ ਆ ਜਿਹੜਾ ਚਾਂਸ ਹੋਇਆ,
ਹੋਰ ਕਿਸੇ ਨਾਲ ਨਾ ਹੋਵੇ।
ਇਹ ਤੇ ਬਹੁਤ ਮਾੜੀ ਗੱਲ ਹੋਈ ਆ। ਅੱਜ ਇੰਨਾ ਧੱਕਾ ਪਿੰਡ 'ਚ ਚੱਲਣ ਦਾ ਪਿਆ, ਇਨਸਾਫ ਮਿਲਣਾ ਚਾਹੀਦਾ ਵਾ ਸਾਰਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਹਾਂਵੀਰ ਸਿੰਘ।
ਤੇ ਸਰ, ਕੀ ਮਾਮਲਾ ਕੀ ਹੋਇਆ ਜੀ ਜਿਹੜਾ ਇਹ?
ਮਾਮਲਾ ਇਹ ਦੱਸਣ ਦੇ ਇਹਨਾਂ ਦੇ ਦੱਸਣ ਮੁਤਾਬਕ ਕਿ ਬੱਚਿਆਂ ਤੋਂ ਲੜਾਈ ਹੋਈ ਕੱਲ।
ਅੱਛਾ।
ਤੇ ਬੱਚਿਆਂ ਦੀ ਲੜਾਈ ਹੋਈ ਹੈ ਤੇ ਉਹ ਨਾਨਕੇ ਤੇ ਇਹਨਾਂ ਦੇ ਘਰੇ ਗੋਲੀਆਂ ਚਲਾਤੀਆਂ। ਗੋਲੀਆਂ ਚਲਾਤੀਆਂ ਤੇ ਤਿੰਨ ਜਣੇ ਇੰਜਰਡ ਕਰਤੇ, ਵਿੱਚ ਇੱਕ ਜਣੇ ਦੀ ਇੱਕ ਲੇਡੀ ਦੀ ਡੈਥ ਹੋ ਗਈ ਹੈ ਤੇ ਪੁਲਿਸ ਡਈ ਪੈਰਵਾਈ ਕਰਨ ਆਪਣੀ ਹੁਣ।
ਸਰ, ਕੀ ਸਮਝਦੇ ਹੋ ਕਿ ਸ਼ਰੇਆਮ ਇਸ ਤਰ੍ਹਾਂ ਅਨਲੀਗਲ ਜਿਹੜੇ?
ਨਾ ਨਾ ਨਾ, ਇਹ ਉਹੀ ਤਾਂ ਗੱਲ ਹੈ, ਸ਼ਰੇਆਮ ਗੁੰਡਾਗਰਦੀ ਆ ਤੇ ਲੜਾਈਆਂ ਝਗੜੇ ਅੱਗੇ ਵੀ ਹੁੰਦੇ ਰਹੇ ਆ ਪਿੰਡ 'ਚ, ਚਲੋ ਜਿੱਦਾਂ ਮਰਜ਼ੀ ਹੈ, ਪਰ ਆਹ ਕੰਮ ਤੇ ਪਹਿਲੀ ਵਾਰ ਹੋਇਆ ਸਾਡੇ ਪਿੰਡ 'ਚ ਤੇ।
ਹੁਣ ਪੁਲਿਸ ਆਈ ਜੀ ਮੌਕੇ ਤੇ?
ਹਾਂ, ਪੁਲਿਸ ਰਾਤੀ ਆ ਗਈ ਸੀ ਮੌਕੇ ਤੇ।
ਠੀਕ ਹੈ, ਤੇ ਕੀ ਕਾਰਵਾਈ ਕੀ ਕੀਤੀ ਗਈ ਜੀ?
ਤੇ ਪੁਲਿਸ ਨੇ ਰਾਤ ਦੀ FIR ਦਰਜ ਕਰਤੀ ਉਹਨਾਂ ਦੇ ਬੰਦਿਆਂ ਦੇ।
ਸੀਸੀਟੀਵੀ ਵਗੈਰਾ ਖੰਗਾਲੀ?
ਸੀਸੀਟੀਵੀ ਹੁਣੇ ਵੀ ਫਿਰ ਵੀ ਖੰਗਾਲ ਗਏ ਆ, ਰਾਤੀ ਵੀ ਖੰਗਾਲੇ ਆ ਤੇ ਮੇਨ ਜਿਹੜਾ ਇੱਕ ਦੋਸ਼ੀ ਉਹਨਾਂ ਰਾਤ ਦਾ ਹੀ ਅਰੈਸਟ ਕਰ ਲਿਆ ਪੁਲਿਸ ਨੇ ਤੇ।
ਪਤਾ ਲੱਗਾ ਤਕਰੀਬਨ ਕਿੰਨੇ ਰਾਉਂਡ ਜਿਹੜੀ ਫਾਇਰਿੰਗ ਹੋਈ ਹੈ?
ਨਹੀਂ, ਉਹਦੇ ਬਾਰੇ ਮੈਂ ਇੱਥੇ ਮੌਕੇ ਤੇ ਨਹੀਂ ਹੈਗਾ, ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਸਾਰਾ ਪਤਾ ਵਾ ਇਸ ਚੀਜ਼ ਬਾਰੇ ਵੀ ਕਿਹੜਾ ਆਇਆ, ਕੌਣ, ਕਿੰਨੇ ਕੀ ਵਾਰਦਾਤ ਕੀਤੀ ਆ।
ਨਾ, ਇਹਨਾਂ ਦੀ ਬੱਚੇ ਛੋਟੇ ਸੀ, ਉਹਨਾਂ ਨੂੰ ਉਹਨਾਂ ਦੇ ਲੜਾਈ ਝਗੜੇ ਦੇ ਵਿੱਚ ਕਰਦੇ ਕਰਦੇ ਇਹਨਾਂ ਦੇ ਦੋ ਪਰਿਵਾਰਾਂ ਦੀ ਆਪਸ 'ਚ ਗੱਲ ਵੱਧ ਗਈ। ਦੋ ਅਲੱਗ-ਅਲੱਗ ਇਹਨਾਂ ਦੀਆਂ ਗਲੀਆਂ ਸੀ। ਜਿਹੜੀ ਦੂਜੀ ਧਿਰ ਆ ਸ਼ੇਰੇ ਹੋਣੀ, ਉਹਨਾਂ ਨੇ ਆਣ ਕੇ ਇਹਨਾਂ ਦੇ ਘਰੇ ਲਾਗੇ ਆਣ ਕੇ ਗੋਲੀਆਂ ਚਲਾਈਆਂ ਨੇ ਤੇ ਜੋ ਤਿੰਨ ਜਾਣਿਆਂ ਦੇ ਗੋਲੀਆਂ ਲੱਗੀਆਂ ਨੇ, ਇੱਕ ਦੀ ਮੌਤ ਹੋ ਚੁੱਕੀ ਆ। ਆਪਾਂ ਮੇਨ ਦੋਸ਼ੀ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਵਾ, ਨਾਲ ਇੱਕ ਨਜਾਇਜ਼ ਜਿਹੜਾ ਪਿਸਟਲ ਉਹ ਵੀ ਰਿਕਵਰ ਕੀਤਾ ਵਾ। ਬਾਕੀਆਂ ਨੂੰ ਫੜਨ ਦੀ ਛਾਪਾਮਾਰੀ ਕੀਤੀ ਜਾ ਰਹੀ ਹੈ।
ਸਰ, ਇਹਦੇ ਵਿੱਚ ਇੰਜਰਡ ਕਿੰਨੇ ਹੋਏ ਨੇ?
ਤਿੰਨ ਜਾਣੇ ਇੰਜਰਡ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਦੀ ਮੌਤ ਹੋ ਗਈ ਆ, ਦੋ ਆਊਟ ਆਫ ਡੇਂਜਰ ਨੇ।
ਸਰ, ਵਜ੍ਹਾ ਕੀ ਦੱਸੀ ਜਾ ਰਹੀ ਹੈ?
ਵਜੀ ਇਹਨਾਂ ਦੇ ਛੋਟੇ ਬੱਚੇ ਸੀ, ਉਹਨਾਂ ਦੀ ਆਪਸੀ ਕਿਤੇ ਗੱਲ ਨੂੰ ਬਹਿਸ ਬਸਾਈ ਹੋਈ, ਉਹਨੂੰ ਲੈ ਕੇ ਫਿਰ ਗੱਲ ਵੱਧ ਗਈ।
ਸਰ, ਹੁਣ ਨੈਕਸਟ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਮੇਨ ਦੋਸ਼ੀ ਉਹਨੂੰ ਫੜ ਲਿਆ ਵਾ ਆਪਾਂ ਹਨਾ, ਬਾਕੀਆਂ ਨੂੰ ਵੀ ਫੜਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਹਾਂਜੀ, ਸ਼ੇਰਾ।
ਜਿਹੜਾ ਗ੍ਰਿਫਤਾਰ ਕੀਤਾ ਗਿਆ?
ਸ਼ੇਰਾ, ਸ਼ੇਰਾ।
ਸਰ, ਹਥਿਆਰ ਜਿਹੜੇ ਵਰਤੇ?
ਨਹੀਂ ਨਹੀਂ, ਜਿਹੜਾ ਰਿਕਵਰ ਜਿਹੜਾ ਆਪਾਂ ਕੀਤਾ ਹਥਿਆਰ, ਉਹ ਲਾਇਸੈਂਸੀ ਨਹੀਂ, ਨਜਾਇਜ਼ ਸੀ।
ਠੀਕ ਹੈ, ਬਿਲਕੁਲ।